ਹਾਂਜੀ, ਲਓ ਵੀ ਮਿੱਤਰੋ, ਆਪਾਂ ਜਾਣ ਡੇ ਮਾਨਸਾ ਤੇ ਮੈਂ ਖਾਣ ਡਿਆ ਬੇਲਪੁਰੀ ਤੇ ਇਹਨੇ ਛੱਡਿਆ ਦਿਲ ਥੋੜਾ ਜਿਹਾ, ਪਤਾ ਨੀ ਕੀ ਉੱਥੇ ਹੋ ਜਾਣਾ ਕੀ ਨਹੀਂ। ਤੇ ਪਹਿਲਾਂ ਹੀ ਟੈਨਸ਼ਨ ਲੈ ਕੇ ਬੈਠਾ ਵਾ ਤੇ ਮੈਨੂੰ ਕੋਈ ਟੈਨਸ਼ਨ ਨਹੀਂ। ਮੈਂ ਇਹਨੂੰ ਪੁੱਛਣ ਵੀ ਡਿਆ, ਮੈਂ ਖਾਲਾ ਖਾਲਾ ਖਾਣੀ ਓਏ, ਪਤਾ ਨੀ ਮੂੰਹ ਜਿਹਾ ਬਣਾ ਕੇ ਪਿਆ ਵਾ। ਤੇ ਬਾਕੀ ਗੱਡੀ 'ਚ ਗੱਦੇ ਸੁੱਟੇ ਆਪਾਂ ਤੇ ਉਹ ਤੇ ਸਿੱਧੇ ਸਿੱਧੇ ਲੰਮਾ ਪਿਆ ਤੇਰੇ ਤੇ ਬਾਕੀ ਜਾਣਦੇ ਹੁਣ ਖਾਣ ਪੀਣ ਨੂੰ ਕਦੀ ਇਹਨੂੰ ਲਿਮਕਾ ਪੁੱਛੀਦਾ, ਕਦੀ ਕੁਛ ਪੁੱਛੀਦਾ, ਖਾਣ ਪੀਣ ਡਿਆ ਨਹੀਂ ਆ। ਚੱਲ ਮੈਂ ਮੈਂ ਤੇ ਖਾਵਾਂ ਜੇ ਤੂੰ ਨਹੀਂ ਖਾਣਾ ਤੇ। ਚਲੋ ਮੈਂ ਤੇ ਖਾਣ ਲੱਗਾ ਵਾਂ।
ਕਿੱਦਾਂ? ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਹਸਪੀਟਲ ਤੇ ਆ ਪਾਪਾ ਮੈਨੂੰ ਲੈ ਕੇ ਜਾਣ ਡੇ ਸੀ ਅੰਦਰ। ਹਾਂਜੀ ਦੋਸਤੋ, ਤੇ ਆਹ ਵੀਰ ਵੀ ਸਾਡੀ ਵੀਡੀਓ ਵੇਖ ਕੇ ਆਏ ਸੀ ਉੱਦਣ ਤੇ ਤਿੰਨ ਚਾਰ ਜਾਣੇ ਆਏ ਸੀ ਤੇ ਮੈਂ ਉਸ ਟਾਈਮ ਬਹੁਤ ਸਹਿਮਿਆ ਹੋਇਆ ਹਾਂ, ਜਿੱਦਾਂ ਦਾ ਤੁਸੀਂ ਵੀਡੀਓ 'ਚ ਵੇਖ ਹੀ ਸਕਦੇ ਹੋ। ਮੈਨੂੰ ਡਰ ਪਹਿਲਾਂ ਹੀ ਲੱਗਣ ਡਿਆ ਸੀ ਤੇ ਉਹ ਥੋੜ੍ਹਾ ਜਿਹਾ ਡਰ ਸਾਹਮਣੇ ਵੀ ਆ ਗਿਆ। ਤੇ ਚਲੋ ਬਾਕੀ ਕੋਈ ਨਹੀਂ, ਉਹ ਵੀ ਵਿਚਾਰੇ ਸਾਡੇ ਲਈ ਸਾਡੇ ਭਲੇ ਲਈ ਕਰਨ ਡੇ ਆ। ਆਹ ਵੀਰ ਮੈਨੂੰ ਪਹਿਲਾਂ ਹੀ ਸਮਝਾਉਣ ਡੇ ਵੀ ਕੱਖ ਨਹੀਂ ਹੁੰਦਾ, ਪਰ ਮਨ 'ਚ ਡਰ ਹੁੰਦਾ। ਤੇ ਇੱਕ ਆਹ ਵੀਰ ਵੀ ਸਾਡੀ ਵੀਡੀਓ ਵੇਖ ਕੇ ਹੀ ਗਿਆ ਸੀ ਮਾਨਸਾ ਉੱਥੇ ਡਾਕਟਰ ਸਾਹਿਬ ਕੋਲ। ਰੱਬ ਇਹਨੂੰ ਵੀ ਠੀਕ ਕਰੇ, ਤੰਦਰੁਸਤ ਕਰੇ ਤੇ ਜੋ ਇਹ ਵੀ ਵੀਰ ਆਪਣੇ ਅੰਗੀ ਪੈਰੀ ਤੁਰ ਸਕੇ, ਖੜਾ ਹੋ ਸਕੇ, ਵਿਚਾਰਾ ਤੁਰ ਸਕੇ।
ਹੂੰ ਭਾਜੀ, ਪਰਲੇ ਪਾਸੇ ਹੋ ਕੇ ਫੜੋ ਇਹਨੂੰ, ਪਰਲੇ ਪਾਸੇ ਹੋ ਕੇ ਫੜੋ ਏਦਾਂ। ਨਹੀਂ ਨਹੀਂ, ਆਪ ਤੁਸੀਂ ਫੜ ਲਓ, ਨਾਲੇ ਦੇ ਵਿੱਚ ਆਜੂ।
ਇੱਕ ਆਹ ਵੀ ਵੀਰ ਸਾਡੀ ਵੀਡੀਓ ਵੇਖ ਕੇ ਆਏ ਸੀ, ਇਹਨਾਂ ਦੀ ਤੇ ਚਲੋ ਉਮਰ ਵੀ ਜ਼ਿਆਦਾ ਹੋ ਗਈ ਆ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ 'ਤੇ ਵੀ ਕਿਰਪਾ ਕਰੇ। ਤੇ ਹਾਂਜੀ, ਇੱਥੇ ਮੈਂ ਲੇਟਿਆ ਹੋਇਆ ਹਾਂ ਤੇ ਮੈਂ ਸਹਿਮਿਆ ਹੋਇਆ ਹਾਂ, ਮਤਲਬ ਵੀ ਮਨ 'ਚ ਡਰ ਹੀ ਇੱਕ। ਤੇ ਹੁਣ ਅੱਗੇ ਤੁਸੀਂ ਮੇਰਾ ਹਾਲ ਵੇਖ ਲਓ।
ਨਹੀਂ ਮਾਰਦਾ, ਨਹੀਂ ਮਾਰਦਾ, ਉਹਦਾ ਹੱਥ ਊਂ ਮਰ ਜਾਂਦਾ।
ਲੈ ਭੈਣ ਜੀ ਨੂੰ ਕਿਹਾ ਮੈਂ ਹੁੰਦਾ ਲੱਤ ਵੀ ਬਿਨਾਂ ਭਲਾ।
ਤੇ ਇੱਥੇ ਸਾਨੂੰ ਦੋਵਾਂ ਨੂੰ ਪਲਸਤਰ ਲੱਗ ਚੁੱਕਿਆ ਸੀ ਤੇ ਥੋੜ੍ਹਾ ਸੁੱਖ ਦਾ ਸਾਹ ਵੀ ਆਇਆ ਸੀ, ਪਰ ਡਾਕਟਰ ਸਾਹਿਬ ਕਹਿੰਦੇ ਵੀ ਥੋੜ੍ਹਾ ਜਿਹਾ ਤਰਾ ਕੇ ਵੇਖ ਲਈਏ ਵੀ ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਹੁਣੇ ਦੱਸ ਦਿਓ, ਫਿਰ ਤੁਹਾਨੂੰ ਜਾ ਘਰ ਜਾ ਕੇ ਕੋਈ ਪ੍ਰੋਬਲਮ ਨਾ ਆਏ। ਤੇ ਲੱਤਾਂ ਤੋੜ ਭੰਨ ਹੋਈ ਤੇ ਸਾਹ ਸੱਤਿਆ ਥੋੜ੍ਹੀ ਮੁੱਕੀ ਪਈ ਸਰੀਰ 'ਚ। ਤੇ ਬਾਕੀ ਚਲੋ ਹੁਣ ਬਾਬਾ ਦੀਪ ਸਿੰਘ ਕਰਨਗੇ ਕਿਰਪਾ, ਜੇ ਇੰਨਾ ਇੰਨਾ ਕਸ਼ਟ ਸਿਹਾ ਵਾ ਤੇ ਬਾਕੀ ਹੁਣ ਬਾਬਾ ਦੀਪ ਸਿੰਘ ਹੀ ਕਰਨਗੇ ਕਿਰਪਾ, ਉਹਨਾਂ ਨੇ ਕਰਨਾ ਹੀ ਆ। ਤੇ ਬਾ ਤੇ ਇੱਥੇ ਤੋਰ ਕੇ ਵੇਖਣ ਡੇ ਵੀਰ ਹੋਣੀ, ਪਰ ਸਰੀਰ ਅਜੇ ਟੁੱਟੂ ਭੱਜੂ ਡਿਆ ਸੀ ਕਰਨ, ਮਤਲਬ ਵੀ ਸਰੀਰ 'ਚ ਹਿੰਮਤ ਨਹੀਂ ਸੀ ਹੈਗੀ। ਤੇ ਮੈਂ ਤਕਲੀਫ 'ਚੋਂ ਆਪਾਂ ਦੋਵੇਂ ਜਾਣੇ ਲੰਘੇ ਹੋਏ ਹਾਂ, ਪਰ ਮੈਂ ਤੇ ਐਰਕਾ ਕੁਝ ਜ਼ਿਆਦਾ ਹੀ ਮੈਨੂੰ ਤਕਲੀਫ ਹੋਈ ਸੀ। ਤੇ ਬਾਕੀ ਮੈਂ ਉਹ ਮਾਲਿਸ਼ ਕਰਾਉਣ ਵਾਲੇ ਵੀਰ ਦੀ ਬਾਂਹ ਵੀ ਫੜ ਲੈਂਦਾ ਵਿੱਚੋਂ ਵਿੱਚ। ਉਹ ਵੇਖੋ ਵੀਰ ਮੈਨੂੰ ਹੁਣ ਤਰਾ ਕੇ ਵਿਖਾਉਣ ਡਿਆ ਵਾ। ਪਲਸਤਰ ਭਾਰਾ ਅਜੇ ਲਾਂਗ ਨਹੀਂ ਨਾ ਪੁੱਟੀ ਜਾਂਦੀ, ਪਿੱਛੋਂ ਸਪੋਰਟ ਦੇਣੀ ਪੈਂਦੀ ਸੀ, ਕਿਉਂਕਿ ਅਜੇ ਨਵਾਂ ਨਵਾਂ ਪਲਸਤਰ ਲੱਗਾ ਤੇ ਭਾਰਾ ਪਲਸਤਰ।
ਲੱਤਾਂ ਦੇ ਬਾਹਰ।
ਤੇ ਹਾਂਜੀ, ਹੁਣ ਆਪਾਂ ਚੱਲੇ ਹਾਂ ਪਿੰਡ ਵਾਪਸ ਤੇ ਹੁਣ ਆਪਾਂ ਗੱਡੀ 'ਚ ਬਹਿਣੇ ਹਾਂ। ਤੇ ਬਾਕੀ ਤੁਸੀਂ ਸਾਰੇ ਜਾਣੇ ਆਪਣੇ ਭਰਾਵਾਂ ਨੂੰ ਇੱਦਾਂ ਹੀ ਸਪੋਰਟ ਵਿਖਾਉਂਦੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬਾਕੀ ਤੁਸੀਂ ਸਾਰੇ ਜਾਣੇ ਸਪੋਰਟ ਵਿਖਾਉਂਦੇ।